ਬਹੁਤ ਬਹੁਤ ਮੇਰੇ ਕੋਲ ਕੋਈ ਵਰਡ ਨਹੀਂ ਹੈਗੀ ਜਿੰਨਾ ਦਾ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਉਹਨੇ ਮੇਰੀ ਕੁੜੀਆਂ ਨੂੰ ਮਾਰਿਆ ਸੀਗਾ ਜੀ। ਰੱਬ ਨੇ ਵੀ ਹੁਣ ਇਹੋ ਜਿਹੀ ਸਜ਼ਾ ਦੇਣੀ ਹੈ, ਜੱਜ ਸਾਹਿਬ ਨੇ ਜਿਹੜੀ ਦਿੱਤੀ, ਮੈਂ ਉਹਨਾਂ ਦਾ ਕੋਈ ਧੰਨਵਾਦ ਨਹੀਂ ਕਰ ਸਕਦਾ।
ਅਤੇ ਉਹ ਗਵਾਹਾਂ ਦੇ ਉੱਤੇ ਮੈਨੂੰ ਮਾਣ ਹੈ, ਜਿਹੜੇ ਗਵਾਹਾਂ ਨੇ ਸੱਚ ਜਿਹੜਾ ਹੈਗਾ ਅਦਾਲਤ ਦੇ ਸਾਹਮਣੇ ਲੈ ਕੇ ਆਂਦਾ। ਪੂਰੀ ਦੁਨੀਆ ਵਾਸਤੇ ਇੱਕ ਮਿਸਾਲ ਬਣ ਗਿਆ ਇਹ ਕੇਸ, ਤਾਂ ਕਿ ਕੋਈ ਬੰਦਾ, ਕੋਈ ਲੇਡੀ, ਕੋਈ ਬੱਚਾ ਕੋਈ ਇਦਾਂ ਦਾ ਜ਼ੁਲਮ ਨਾ ਕਰ ਸਕੇ।
ਢਾਈ ਸਾਲਾ ਦਿਲਰੋਜ਼ ਮਾਮਲੇ 'ਚ ਔਰਤ ਨੂੰ ਮਿਲੀ ਮੌਤ ਦੀ ਸਜ਼ਾ। ਸ਼ਿਮਲਾਪੁਰੀ LUDHIANA 'ਚ ਦੋ ਹਜ਼ਾਰ ਇੱਕੀ ਨੂੰ ਢਾਈ ਸਾਲ ਦੀ ਬੱਚੀ ਦਿਲਰੋਜ਼ ਨੂੰ ਜਿੰਦਾ ਦਫਨਾਉਣ ਦੇ ਮਾਮਲੇ 'ਚ ਦੋਸ਼ੀ ਨੀਲਮ ਨੂੰ ਅੱਜ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਸੈਸ਼ਨ ਜੱਜ ਮੁਨੀਸ਼ ਸਿੱਗਲ ਦੀ ਅਦਾਲਤ ਵਿੱਚ ਮੁਲਜ਼ਮ ਨੀਲਮ ਕੌਰ ਨੂੰ ਮੌਤ ਦੀ ਸਜ਼ਾ ਸੁਣਾਈ ਗਈ। ਤੁਹਾਨੂੰ ਦੱਸ ਦਈਏ ਕਿ ਸ਼ੁੱਕਰਵਾਰ ਨੂੰ ਅਦਾਲਤ ਨੇ ਉਸ ਨੂੰ ਦੋਸ਼ੀ ਕਰਾਰ ਦੇ ਦਿੱਤਾ ਸੀ ਅਤੇ ਫੈਸਲਾ ਸੁਰੱਖਿਅਤ ਰੱਖਿਆ ਸੀ, ਜਿਸ ਤੋਂ ਬਾਅਦ ਕੁਝ ਕਾਰਨਾਂ ਕਰਕੇ ਦੋਸ਼ੀ ਨੀਲਮ ਨੂੰ ਸੋਮਵਾਰ ਅਤੇ ਮੰਗਲਵਾਰ ਨੂੰ ਸਜ਼ਾ ਨਹੀਂ ਸੁਣਾਈ ਗਈ। ਘਰ 'ਚ ਪਰਤਣ ਤੋਂ ਬਾਅਦ ਉਸਨੇ ਸ਼ੱਕ ਤੋਂ ਬਚਣ ਲਈ ਸਧਾਰਨ ਵਿਵਹਾਰ ਕੀਤਾ। ਜਦੋਂ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਉਸਦੇ ਅਗਵਾ ਹੋਣ ਦਾ ਪਤਾ ਲੱਗਾ ਤਾਂ ਉਸਨੇ police ਨੂੰ ਸੂਚਨਾ ਦਿੱਤੀ। ਤਤਕਾਲੀ ਜੁਆਇੰਟ ਸੀਪੀ ਜੇ ਐਲ ਐਨ ਚੇਜੀਅਨ ਜਾਂਚ ਲਈ ਮੌਕੇ ਤੇ ਪਹੁੰਚੇ। ਇਲਾਕੇ ਦੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰਨ ਤੋਂ ਬਾਅਦ ਨੀਲਮ ਨੂੰ ਘੇਰ ਲਿਆ ਗਿਆ। ਪੁੱਛਗਿੱਛ ਦੌਰਾਨ ਉਸਨੇ ਗੁਨਾਹ ਕਬੂਲ ਕਰ ਲਿਆ। ਹੈਰਾਨੀ ਦੀ ਗੱਲ ਇਹ ਹੈ ਕਿ ਬਦਮਾਸ਼ ਔਰਤ ਨੀਲਮ ਨੇ ਖੁਦ ਆਪਣੇ ਪਰਿਵਾਰ ਸਮੇਤ ਲੜਕੀ ਦੀ ਭਾਲ ਸ਼ੁਰੂ ਕੀਤੀ। ਨੀਲਮ ਨੇ police ਨੂੰ ਦੱਸਿਆ ਕਿ ਉਹ ਦਿਲਰੋਜ਼ ਨੂੰ ਖਾਲੀ ਜਗ੍ਹਾ ਤੇ ਲੈ ਗਈ ਸੀ, ਉੱਥੇ ਉਸ ਨੂੰ ਇੱਕ ਟੋਏ ਵਿੱਚ ਜਿੰਦਾ ਦੱਬ ਦਿੱਤਾ। ਨੀਲਮ ਦੇ ਇਸ ਖੁਲਾਸੇ ਤੋਂ ਬਾਅਦ police ਅਤੇ ਪਰਿਵਾਰ ਮੌਕੇ ਤੇ ਪਹੁੰਚੇ ਅਤੇ ਬੱਚੀ ਨੂੰ ਟੋਏ ਤੋਂ ਬਾਹਰ ਕੱਢਿਆ। ਲੜਕੀ ਨੂੰ ਤੁਰੰਤ ਡੀਐਮਸੀ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਉਸ ਸਮੇਂ ਮ੍ਰਿਤਕ ਐਲਾਨ ਦਿੱਤਾ ਸੀ।
ਜਿੰਦਾਬਾਦ ਪਰਉਪਕਾਰ ਘੁੰਮਣ ਸਾਹਿਬ ਜਿੰਦਾਬਾਦ, ਜਿੰਦਾਬਾਦ। ਬੀਡੀ ਗੁਪਤਾ ਜੀ ਜਿੰਦਾਬਾਦ, ਜਿੰਦਾਬਾਦ। ਪਰਉਪਕਾਰ ਘੁੰਮਣ ਜੀ ਜਿੰਦਾਬਾਦ, ਜਿੰਦਾਬਾਦ। ਬੀਡੀ ਗੁਪਤਾ ਜੀ ਜਿੰਦਾਬਾਦ, ਜਿੰਦਾਬਾਦ। ਇੱਕ ਮਿੰਟ।
ਇਹਦੇ ਹੁਣ ਜੱਜ ਸਾਹਿਬ ਨੇ
ਪਰਉਪਕਾਰ ਘੁੰਮਣ ਜਿੰਦਾਬਾਦ, ਜਿੰਦਾਬਾਦ।
ਇਹਦੇ
ਲੈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰ ਸਾਰੀ ਸੰਗਤ, ਰੱਬ ਦਾ, ਜੱਜ ਸਾਹਿਬ ਦਾ, ਘੁੰਮਣ ਸਾਹਿਬ ਦਾ, ਬੀਡੀ ਗੁਪਤਾ ਜੀ ਦਾ। ਬਹੁਤ ਬਹੁਤ ਮੇਰੇ ਕੋਲ ਕੋਈ ਵਰਡ ਨਹੀਂ ਹੈਗੀ ਜਿੰਨਾ ਦਾ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਉਹਨੇ ਮੇਰੀ ਕੁੜੀਆਂ ਨੂੰ ਮਾਰਿਆ ਸੀਗਾ ਜੀ। ਰੱਬ ਨੇ ਵੀ ਹੁਣ ਇਹੋ ਜਿਹੀ ਸਜ਼ਾ ਦੇਣੀ ਹੈ, ਜੱਜ ਸਾਹਿਬ ਨੇ ਜਿਹੜੀ ਦਿੱਤੀ, ਮੈਂ ਉਹਨਾਂ ਦਾ ਕੋਈ ਧੰਨਵਾਦ ਨਹੀਂ ਕਰ ਸਕਦਾ। ਬਹੁਤ ਬਹੁਤ ਧੰਨਵਾਦ। ਮੇਰੇ ਕੋਲ ਕੋਈ ਵਰਡ ਨਹੀਂ ਜਿੰਨਾ ਦਾ ਮੈਂ ਧੰਨਵਾਦ ਕਰਾਂ।
ਬਹੁਤ ਜ਼ਿਆਦਾ ਸਾਥ ਦਿੱਤਾ ਔਰ ਇਹ ਉਹ ਗਵਾਹਾਂ ਦੇ ਉੱਤੇ ਮੈਨੂੰ ਮਾਣ ਹੈ ਜਿਹੜੇ ਗਵਾਹਾਂ ਨੇ ਸੱਚ ਜਿਹੜਾ ਹੈਗਾ ਅਦਾਲਤ ਦੇ ਸਾਹਮਣੇ ਲੈ ਕੇ ਆਂਦਾ ਔਰ ਉਹ ਸੱਚ ਦੀ ਬਣਾ ਦੇ ਉੱਤੇ ਜਿਹੜਾ ਹੈਗਾ ਵਾ ਅੱਜ ਮਾਨਯੋਗ ਜੱਜ ਸਾਹਿਬ ਮਨੀਸ਼ ਸਿੰਗਲ ਜੀ ਇਹ ਫੈਸਲਾ ਦੇ ਸਕੇ। ਇੱਕ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਪਬਲਿਕ ਪ੍ਰੋਸੀਕਿਊਟਰ ਸ਼੍ਰੀ ਬੀ ਡੀ ਗੁਪਤਾ ਜੀ ਦਾ, ਜਿਹੜੇ ਕਿ ਸ਼ੁਰੂ ਤੋਂ ਹੀ ਆ ਮੇਰੇ ਨਾਲ ਆਏ ਨੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸ਼ੁਰੂ ਤੋਂ ਹੀ ਮਿਹਨਤ ਕੀਤੀ ਹੈ ਨਾਲ ਲੱਗ ਕੇ ਅਸੀਂ ਔਰ ਇਹ ਕੇਸ ਨੂੰ ਅਸੀਂ ਇਸ ਮੁਕਾਮ ਤੱਕ ਪਹੁੰਚਾਇਆ ਹੈ। ਇੱਕ ਮਿਸਾਲ ਬਣ ਗਿਆ, ਪੂਰੀ ਦੁਨੀਆ ਵਾਸਤੇ ਇੱਕ ਮਿਸਾਲ ਬਣ ਗਿਆ ਇਹ ਕੇਸ, ਤਾਂ ਕਿ ਕੋਈ ਬੰਦਾ, ਕੋਈ ਲੇਡੀ, ਕੋਈ ਬੱਚਾ ਕੋਈ ਇਦਾਂ ਦਾ ਜ਼ੁਲਮ ਨਾ ਕਰ ਸਕੇ।
ਮੈਂ ਥੋੜੀ ਬੰਦ ਕੀਤਾ।
ਨੱਪ ਯਾਰ ਉਹਨੂੰ, ਯਾਰ ਉਹਨੂੰ ਉੱਪਰ ਕਰਕੇ ਰੱਖ, ਥੱਲੇ ਥੋੜਾ ਕਰੀਦਾ ਯਾਰ।
ਔਰ ਸਾਰਿਆਂ ਨੂੰ ਬੇਨਤੀ ਕਰਦਾ, ਅਰਦਾਸ ਕਰਦੇ
ਚੱਲਦਾ ਪਿਆ।
ਉਹਨੂੰ ਉੱਪਰ ਕਰਨਾ, ਅੱਧਾ ਆਵਾਜ਼ ਬੰਦ ਹੋ ਜਾਣੀ।
ਹਾਂ ਤੁਹਾਨੂੰ ਸਾਰਿਆਂ ਨੂੰ, ਜਿਹੜਾ ਤੁਸੀਂ ਸਾਡੇ ਸਾਰਿਆਂ ਦਾ ਸਾਥ ਦਿੱਤਾ ਹੈ ਉਹਦੇ ਵਿੱਚ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਔਰ ਮੀਡੀਆ ਦਾ ਸਪੈਸ਼ਲੀ ਮੈਂ ਬਹੁਤ thanks ਕਰਦਾ। ਇੱਕ ਮੈਂ ਰਹਿ ਗਿਆ ਸੀ, ਸੌਰੀ, ਮੈਂ ਉਹਦੀ ਗਲਤੀ ਮੰਨਦਾ।
ਨਹੀਂ, ਪਹਿਲੇ ਤਾਂ ਪਾਰਟੀ ਦੋ, ਪਹਿਲੇ ਪਾਰਟੀ। ਸਰ, क्या करने जाएंगे सर?
ਭਾਜੀ ਬਾਈ।
एक
ਬੋਲੇ ਸੋ ਨਿਹਾਲ।
ਸਰ
ਬਹੁਤ ਦੇਰ ਹੋ ਗਈ, ਤਕਰੀਬਨ ਬਹੁਤ ਮਿਹਨਤ ਲੱਗੀ ਹੈਗੀ ਹੈ ਇਸ ਪਰਿਵਾਰ ਦੀ, ਸਾਰੇ ਅਰਦਾਸਾਂ ਸੀ ਸੁਸਾਇਟੀ ਦੀਆਂ ਔਰ ਲੋਕਾਂ ਦੇ ਜਿਹੜਾ ਮਨਾਂ ਦੇ ਵਿੱਚ ਭਾਵਨਾ ਸੀਗੀ ਕਿ ਇਨਸਾਫ ਕਦੋਂ ਮਿਲੂ। ਅੱਜ ਜਿਹੜਾ ਹੈਗਾ ਫਾਈਨਲੀ ਜੱਜ ਸਾਹਿਬ ਨੇ ਤਿੰਨ ਸੌ ਚੌਂਹਠ ਥੱਲੇ ਪਹਿਲੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਹੈ। ਦੋ ਸੌ ਇੱਕ ਜਿਹੜਾ ਹੈਗਾ ਵਾ ਕਿਉਂਕਿ ਇਹਨੇ ਟੈਂਪਰ ਕੀਤਾ ਹੈਗਾ, ਉਹਦੇ ਕਰਕੇ ਪੰਜ ਸਾਲ ਦੀ ਸਜ਼ਾ ਔਰ ਤਿੰਨ ਸੌ ਦੋ ਥੱਲੇ ਜਿਹੜਾ ਮਰਡਰ ਕੀਤਾ ਹੈ, ਉਹਦੇ ਵਾਸਤੇ ਡੈਥ ਸੈਂਟੈਂਸ ਤੇ ਆਰਡਰ ਕੀਤਾ ਹੈ। ਇੱਕ ਬੜਾ rarest of the rare case ਹੈ ਅੱਜ, ਕਿਉਂਕਿ ਸੁਸਾਇਟੀ ਦੀਆਂ ਭਾਵਨਾਵਾਂ ਸੀਗੀਆਂ, ਹਰ ਇੱਕ ਮਾਂ ਦੀ ਭਾਵਨਾ ਸੀ, ਹਰ ਪਰਿਵਾਰ ਦਾ ਭਾਵਨਾ ਸੀਗੀ, ਉਹਦੇ ਕਰਕੇ ਟੂ ਸੈਂਟੈਂਸ ਟੂ ਡੈਥ ਕੀਤਾ ਬਾਈ ਹੈਂਗਿੰਗ ਜਦ ਤੱਕ ਡੈਥ ਨਹੀਂ ਹੁੰਦੀ। ਇਹ ਆਰਡਰ ਜਿਹੜਾ ਹੈਗਾ ਬੜਾ ਫਾਰ ਫਲੈਟ ਇਹਦੇ ਇੰਪੈਕਟ ਹੈਗੇ ਸੁਸਾਇਟੀ ਦੇ ਉੱਤੇ। ਸੁਸਾਇਟੀ ਦੇ ਵਿੱਚ ਜਿਹੜਾ ਮੈਸੇਜ ਬੜਾ ਕਲੀਅਰ ਗਿਆ ਹੈ ਕਿ ਇਨਸਾਫ ਜਿਹੜਾ ਹੈਗਾ ਉਹ ਜ਼ਰੂਰ ਹੁੰਦਾ ਹੈ ਔਰ ਜਿਹੜੇ ਬੰਦੇ ਕੋਈ ਵੀ ਗਲਤ ਕਦਮ ਚੱਕਦੇ ਹੈ ਤਾਂ ਉਹਨਾਂ ਨੂੰ ਜਿਹੜਾ ਹੈਗਾ ਅਦਾਲਤਾਂ ਵਿੱਚ ਇਨਸਾਫ ਜ਼ਰੂਰ ਮਿਲੂਗਾ। ਅੱਜ ਪਰਿਵਾਰ ਆ, ਮੇਰੇ ਬੱਚੇ ਹੋਏ, ਸਾਡੇ ਸਾਰੀ ਸਾਰਾ ਪਰਿਵਾਰ ਹੈਗਾ ਇੱਥੇ ਬੈਠਾ ਹੋਇਆ।